ਫਤਿਹ। ਮੇਰਾ ਪਿੰਡ ਬੁਰਜਾਂ ਮਾਨਗੜ੍ਹ, ਮੈਂ ਉੱਥੋਂ ਸਰਪੰਚ ਹਾਂ। ਤੇ ਕੁਝ ਦਿਨ ਪਹਿਲਾਂ ਸਾਡੇ ਇੱਥੇ ਮਤਲਬ ਲੜਾਈ ਹੋਈ ਸੀਗੀ ਜੀ, ਤੇ ਲੇਡੀਜ਼ ਦੇ ਜਾ ਕੇ ਘਰੇ ਸੱਟਾਂ ਸੁੱਟਾਂ ਮਾਰ ਗਏ ਸੀ, ਤੇ ਉਹਨਾਂ ਦੀ ਵੀ ਮੈਂ ਮਦਦ ਕੀਤੀ, ਉਹਨਾਂ ਨੂੰ ਜਾ ਕੇ ਦਾਖਲ ਕਰਤਾ ਜੀ। ਤੇ ਉਹਦੇ ਵੀ ਮੇਰੀ ਵੀਡੀਓ ਬਣਾ ਕੇ ਪਾਈ ਵੀ ਸਰਪੰਚ ਗੁੰਡਾਗਰਦੀ ਕਰਾਉਂਦਾ। ਜਿਹੜੇ ਨਿਊਜ਼ ਵਾਲੇ ਉਹਨਾਂ ਨੇ ਵੀ ਦੂਜਾ ਪੱਖ ਨਹੀਂ ਜਾਣਿਆ, ਇੱਕ ਪ- ਪੱਖ ਹੀ ਦੀ ਗੱਲ ਕੀਤੀ ਹੈ ਜੀ। ਤੇ ਅੱਜ ਫੇਰ ਇਹਨਾਂ ਨੇ ਸੱਦ ਕੇ ਘਰੇ ਜੀ, ਚਿੱਟਾ ਵਾਲਾ ਕੋਈ, ਮੇਰਾ ਤਾਂ ਕੋਈ ਕਿਸੇ ਨਾਲ ਹੈ ਹੀ ਨਹੀਂ ਲੈਣ ਦੇਣ ਚਿੱਟੇ ਵਾਲੇ ਨਾਲ, ਸੱਦ ਕੇ ਇਹਨਾਂ ਨੇ ਆਪ ਕੁੱਟ ਕੇ ਤੇ ਮੇਰਾ ਨਾਂ ਚਿੱਟੇ ਵਾਲੇ ਤੋਂ ਕਹਾਇਆ ਜੀ ਅੱਜ ਫੇਰ ਦੁਬਾਰੇ। ਤੇ ਮੈਨੂੰ ਬਦਨਾਮ ਕਰਦੇ ਬਿਨਾਂ ਗੱਲ ਤੋਂ, ਮੈਨੂੰ ਕੋਈ ਪਿੰਡ 'ਚ ਕੰਮ ਕਰਨ ਨਹੀਂ ਦੇ ਰਹੇ। ਮੇਰੀ ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਵੀ ਜਿਹੜੇ ਸ਼ਰਾਰਤੀ ਅਨਸਰ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਵਿਹਲੇ ਹੈਗੇ ਜਮਾਂ ਇਹ। ਸੋ ਥਾਣੇ ਰਾਜੀਨਾਮੇ ਵਾਸਤੇ ਸਾਡੀ ਗੱਲ ਹੀ ਨਹੀਂ ਮੰਨੀ ਉਹਨਾਂ ਨੇ, ਸੁਣੀ ਨਹੀਂ, ਕਿਸੇ ਗੱਲ ਤੇ ਨਹੀਂ ਆਏ ਰਾਜੀਨਾਮੇ ਵਾਲੇ ਤੇ ਉਹ। ਹਾਂ ਕਿ
ਉਲਟਾ ਇਲਜ਼ਾਮ ਲਾ ਰਹੇ ਆ ਵੀ ਸਰਪੰਚ ਨਹੀਂ ਹੋਣ ਦੇ ਰਿਹਾ।
ਉਲਟਾ ਇਲਜ਼ਾਮ ਹੋਰ ਲਾ ਆਂਦੇ ਤੀਜੇ ਦਿਨ।
ਖੁਦ ਪਰਚਾ ਖੁਦ ਨਹੀਂ ਕਰ ਰਹੇ ਰਾਜੀਨਾਮਾ, ਔਰ ਪਿੰਡ ਦੇ ਵਿੱਚ ਗੁੰਡਾਗਰਦੀ ਦੇ ਸਾਰਾ ਕੰਮ ਚਲਾਈ ਬੈਠੇ ਆ ਵੀ ਅਸੀਂ ਤਾਂ ਐਂ ਕਰਾਂਗੇ।
ਹਾਂ। ਹਾਂ ਵਿਹਲੇ ਹੈਗੇ ਆ, ਕੰਮ ਨਹੀਂ ਕਰਨੇ ਉਹਨਾਂ ਨੂੰ ਕੋਈ।
ਪਾਈ ਜਾਂਦੇ ਆ, ਕਿਤੇ ਗਲਤ ਮੈਸੇਜ ਪਾਈ ਜਾਂਦੇ ਆ ਸਰਪੰਚ ਦੇ ਖਿਲਾਫ, ਗਾਲਾਂ ਲਿਖੀ ਜਾਂਦੇ ਆ ਸਰਪੰਚ ਨੂੰ, ਜੋ ਕਿ ਸਰਪੰਚ ਕੋਲੇ ਮੌਜੂਦ ਆ ਸਾਰਾ ਕੁਝ।
ਸਰਪੰਚ ਨੂੰ ਗਲਤ ਕਮੈਂਟ ਕਰ ਰਹੇ ਸੀ।
ਹਾਂ, ਗਲਤ ਕਮੈਂਟ ਕਰਦੇ ਆ ਸਰਪੰਚ ਨੂੰ ਪਿੰਡ ਦੇ ਵਿੱਚ। ਹੁਣ ਤੱਕ ਜਿੰਨਿਆਂ ਵੀ ਸ਼ਰਾਰਤ ਕਰ ਰਹੇ, ਇਹੀ ਆਦਮੀ ਕਰ ਰਹੇ ਆ।
ਇੱਕ ਪਿੰਡ ਕੇ ਉਹਨਾਂ ਨੂੰ ਸੱਦਿਆ ਤੇ ਉਹ ਫੋਨ ਕਰਕੇ ਸੱਦ ਕੇ ਉਹਨਾਂ ਨੂੰ ਉਹਨੂੰ ਕੁੱਟਮਾਰ ਕਰਕੇ ਜਿਹੜੇ ਚਿੱਟੇ ਵਾਲੇ ਸੀ ਤੇ ਮੇਰਾ ਨਾਂ ਕਹਾਇਆ ਉਹਨਾਂ ਨੇ।
ਕਿਹੜਾ ਨਾਮ ਮਿਲਾਇਆ?
ਪਹਿਲਾਂ ਵੀ ਕਈ ਪਰਚੇ ਆ ਜਿਹੜੇ।
ਹਾਂਜੀ, ਉਹ ਤੇ ਕਈ ਪਰਚੇ ਪਹਿਲਾਂ ਵੀ ਉਹਨਾਂ ਤੇ ਹੈਗੇ ਆ ਜੀ।
ਇਹ ਕੰਮ ਕਰਦਾ ਉਹ ਬੰਦਾ।
ਇਹ ਕੰਮ ਕਰਦਾ।
ਤੇ ਕੁੱਟਮਾਰ ਕਰਕੇ ਕਰਕੇ ਪਹਿਲਾਂ ਮੇਰੇ ਨਹੁੰ ਨੂੰ ਫੜਿਆ ਉਹਨਾਂ ਨੇ ਜੀ ਆਉਣ ਸਾਰ। ਨਹੁੰ ਨੂੰ ਫੜ ਕੇ ਜਦੋਂ ਨੂੰ ਅਸੀਂ ਹੋਏ ਮਾਂ ਪੁੱਤ ਨੇੜੇ, ਉਦੋਂ ਨੂੰ ਜੀ ਸਾਨੂੰ ਉਹਨਾਂ ਨੇ ਕੁੱਟ-ਕੁੱਟ ਕੇ ਅਮ, ਕਰਤਾ ਪਾਸੇ ਆਸੇ। ਮੈਨੂੰ ਚਲਾ ਕੇ ਮਾਰਿਆ, ਮੇਰੇ ਬੇਟੇ ਨੂੰ ਮਾਰਿਆ, ਮੇਰੀ ਨੂੰਹ ਨੂੰ ਮਾਰਿਆ, ਲੱਤਾਂ ਤੋਂ ਮਾਰ ਗਿਆ ਮੇਰੀ ਨੂੰਹ ਦੇ ਢਿੱਡ 'ਚ। ਉਹਦੇ ਕੋਲ ਕਾਕਾ ਹੋ ਕੇ ਮੁੱਕਿਆ ਸੀ ਜੀ, ਹਜੇ ਪੰਦਰਾਂ ਦਿਨ ਹੀ ਹੋਏ ਸੀ ਜੀ ਕਾਕਾ ਮੁੱਕੇ ਨੂੰ। ਤੇ ਜੀ ਉਹਨਾਂ ਨੇ ਨਾ ਮੇਰੇ ਬੁਰਾ ਹਾਲ ਕਰਤਾ ਘਰ ਦਾ ਜੀ। ਚੱਲ ਕੇ ਵੇਖੋ, ਸਾਡੀ ਕੋਈ ਸੁਣਾਈ ਨਹੀਂ ਹੋਈ ਜੀ। ਹਰੀ ਪੱਤਰਕਾਰ ਨਾਲ ਆ ਜੀ ਉਹਨਾਂ ਦੇ।
ਜੀ ਉਹਨਾਂ ਦਾ ਹੀ ਪੱਤਰਕਾਰ ਆ, ਉਹਨਾਂ ਦਾ ਹੀ ਸਾਡਾ ਕੁਛ ਬਣਨ ਨਹੀਂ ਦਿੰਦੇ।
ਸਾਰਾ ਹੀ ਉਹਨਾਂ ਦਾ, ਸਾਰਾ ਕੁਛ ਉਹਨਾਂ ਦਾ ਜੀ।
ਬੋਲੋ।
ਜਦੋਂ ਜੀ ਕੁੱਟ ਕੇ ਸੱਟ ਗਏ ਤੇ ਅਸੀਂ ਸਰਪੰਚ ਨੂੰ ਫੋਨ ਕੀਤਾ ਤੇ ਸਰਪੰਚ ਸਾਡੇ ਘਰ ਆਇਆ ਜੀ, ਸਾਨੂੰ ਚੱਕ ਕੇ ਲਗਿਆ ਤੇ ਉਹ ਸਰਪੰਚ ਤੇ ਵਰਖਲਾਫ ਹੋ ਗਏ।
ਅੱਗੋਂ ਗੱਡੀ ਘੇਰ ਲਈ ਉਹਨਾਂ ਨੇ, ਰਾਹ 'ਚ ਫੇਰ ਠੱਲ ਲਿਆ। ਜਿਹੜੇ ਕੰਨਾਂ 'ਚ ਪਾਏ ਸੀ ਉਹ ਵੀ
ਉਹ ਵੀ ਲਾ ਕੇ ਲੈ ਗਏ ਜੀ, ਉਹ ਪੱਟ ਕੇ ਲੈ ਗਏ ਬਹੂ ਦੇ ਘਰੋਂ ਪੱਟ ਲਏ ਜੀ ਉਹਨਾਂ ਨੇ।
ਕੁੱਟਾਂ ਮਾਰੀਆਂ ਜੀ।
ਪਤਾ ਨਹੀਂ ਲੱਗਿਆ ਸਾਨੂੰ, ਥੋੜੇ ਜਾਣੇ ਸੀਗੇ, ਉਹ ਬਾਹਲੇ ਜਾਣੇ।
ਪੱਟ ਲਏ ਉਹਨਾਂ ਨੇ। ਅਸੀਂ ਚਾਰ ਜਾਣੇ ਸੀ ਜੀ, ਤਿੰਨ ਬੁੜੀਆਂ ਤੇ ਇੱਕ ਬੰਦਾ, ਤੇ ਉਹ ਦਸ ਜਾਣੇ ਸੀ ਜੀ।
ਪਰ ਵੀ ਉਹਨਾਂ ਦੇ ਖਬਰਾਂ ਬਣਾ ਬਣਾ ਆਪ ਹੀ ਪਾਈ ਜਾਂਦੇ।
ਸਾਰਾ ਪਰਿਵਾਰ ਉਹਨਾਂ ਦੇ ਮੁਲਾਜ਼ਮਾਂ ਜੀ। ਅਸੀਂ ਗਰੀਬ ਬੰਦੇ, ਸਾਡੇ ਘਰੇ ਤਾਂ
ਸਾਡੀ ਕੋਈ ਗੱਲ ਨਹੀਂ ਸੁਣਦਾ ਜੇ ਸਰਪੰਚ ਸਾਡੇ ਨਾਲ ਖੜਦਾ ਤਾਂ ਉਹਦੇ ਤੇ ਵਰਖਲਾਫ ਆ।
ਸੁਣਾਈ ਨਹੀਂ ਸਾਡੀ ਹੋ ਰਹੀ ਜੀ, ਸਾਡੀ ਸੁਣਾਈ ਹੋਣੀ ਸਾਡੀ ਸੁਣਾਈ ਹੋਣੀ ਚਾਹੀਦੀ ਹੈ ਜੀ।
ਵੀਡੀਓ ਬਣਾ ਬਣਾ ਪਾਈ ਜਾਂਦੇ ਆ, ਆਪਦੇ ਪੱਤਰਕਾਰ ਆ ਉਹਨਾਂ ਦੇ ਆਪਦਾ ਹੀ ਸਾਰਾ ਕੁਛ।
ਸਾਡੀ ਸੁਣਾਈ ਹੋਣੀ ਚਾਹੀਦੀ ਹੈ ਜੀ, ਸਾਡਾ ਮੌਕਾ ਵੇਖ ਕੇ ਜਾਓ ਘਰੇ ਆ ਕੇ।
ਜੇ ਜੀ ਅਸੀਂ ਸਰਪੰਚ ਨੂੰ ਕਿਹਾ ਤਾਂ ਉਹਦੇ ਤੇ ਬਰਖਲਾਫ ਚੱਲ ਗਏ। ਉਹਦੇ ਤੇ ਕਦੇ ਚਿੱਟੇ ਦੇ ਕੇ ਆਂਦੇ ਆ, ਕਦੇ ਆ ਕਹਿ
ਕੇਸ ਲਾਉਂਦੇ ਆ,
ਕਿਤੇ ਕਾਹੇ ਦੇ ਪਾਉਂਦੇ, ਕਿਤੇ ਕਾਹੇ ਦੇ ਪਾਉਂਦੇ ਆ ਜੀ।
ਗੁੰਡਾਗਰਦੀ ਕਰਾਉਂਦਾ।
ਉਹੀ ਵਾਧੇ ਕਰੀ ਜਾਂਦੇ ਆ
ਸਰਪੰਚ ਸਮਝੌਤਾ ਅੱਜ ਤਾਂ ਹੁੰਦਾ ਕਿ ਸਮਝੌਤਾ ਸਰਪੰਚ ਗਲਤੀਆਂ ਕਰਾਉਣਾ ਅੱਜ ਹੁੰਦਾ।
ਜੇ ਅੱਜ ਸਾਡੇ ਨਾਲ ਉਹੀ ਸਾਡੇ ਨਾਲ ਵਾਅਦੇ ਕਰੀ
ਜੇ ਸਰਪੰਚ ਸਾਡੇ ਨਾਲ ਖੜਿਆ ਤੇ ਅਸੀਂ ਵੀ ਉਹਦੇ ਨਾਲ
ਅਸੀਂ ਉਹਦੇ ਨਾਲ ਖੜੇ ਸੀ ਤਾਂ ਸਰਪੰਚ ਸਾਡੇ ਨਾਲ ਖੜੂਗਾ ਜੀ।
ਸਾਡਾ ਕੋਈ ਵੀ ਕਿਸੇ ਦੀ ਗਲਤੀ ਵੇਖ ਲਓ ਜੇ ਹੁਣ ਆ ਕੇ ਉਹਨਾਂ ਦੀਆਂ ਚੱਲੀ ਜਾਂਦੀਆਂ।
ਉਹਨਾਂ ਨੂੰ ਚੱਲੀ, ਸਾਡੀ ਕੋਈ ਵੀਡੀਓ ਵੀ ਵੇਖ ਲਓ, ਉਹਨਾਂ ਦੀਆਂ ਹੀ ਸਾਰੀਆਂ ਚੱਲੀ ਜਾਂਦੀਆਂ।